Hello guys, welcome to my new vlog ਤੇ ਗੁੱਡ ਮਾਰਨਿੰਗ। ਆਪ ਸਾਰੇ ਠੀਕ ਹੀ ਹੋਗੇ? ਅਸੀਂ ਵੀ ਸਾਰੇ ਠੀਕ ਹੀ ਆ। ਤੇ ਸਵੇਰ ਦੇ ਚੱਲਦੇ ਆ ਨਾਸ਼ਤਾ। ਹਰਦੀਪ ਕੰਮ ਤੋਂ ਆ ਗਏ ਆ। ਉਹ ਸਾਰੇ ਬੈਠੇ ਨਾਸ਼ਤਾ ਕਰਨ ਦੇ ਆ। ਇਹ ਸਾਰੇ ਅੱਜ ਇਕੱਠੇ ਫੈਮਿਲੀ ਬਹਿ ਕੇ ਨਾਸ਼ਤਾ ਕਰਨ ਦੀ, ਨਹੀਂ ਤੇ ਕੋਈ ਨਾ ਕੋਈ ਕਿਤੇ ਨਾ ਕਿਤੇ ਬੈਠਾ ਨਾਸ਼ਤਾ ਕਰਨ ਦਿਆ ਹੁੰਦਾ। ਅੱਜ ਨਾਸ਼ਤਾ ਵੀ ਬੜਾ ਲੇਟ ਹੈਗਾ ਵਾ ਤੇ ਵੈਸੇ ਹੀ ਅੱਜ ਭੁੱਖ ਹੀ ਨਹੀਂ ਲੱਗੀ ਕਿਸੇ ਨੂੰ, ਕਿਸੇ ਨੇ ਰੋਟੀ ਨਹੀਂ ਖਾਧੀ। ਤੇ ਹੁਣ ਇਸ ਟਾਈਮ ਕਰਦੇ 10:30, 10, 10:30 ਦਾ 11 ਦਾ ਟਾਈਮ ਹੋ ਚੱਲਿਆ। ਇਸ ਟਾਈਮ ਦੀ ਰੋਟੀ ਖਾਣ ਦੀ ਸੁਬਾਹ ਦੀ। ਤੇ ਰੋਟੀ ਖਾ ਕੇ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ 'ਚ। Hello guys, back to vlog. ਤੇ ਆਪਾਂ ਆਏ ਸੀ ਬਾਜ਼ਾਰ ਤੇ ਬਾਜ਼ਾਰੋਂ ਮੈਂ ਆਪਣੇ ਲਈ ਲਏ ਆ ਦੋ ਕੋਟ ਸੈੱਟ ਤੇ ਦੋ ਸ਼ਰਟਾਂ ਲਈਆਂ, ਟੀ ਸ਼ਰਟਾਂ ਲਈਆਂ ਹਰਦੀਪ ਨੇ ਆਪਣੇ ਵਾਸਤੇ। ਤੇ ਹੁਣ ਅਸੀਂ ਜਾਣੇ ਆ ਬੱਚਿਆਂ ਲਈ ਵੇਖਣ ਜੂਡੀਓ ਦੇ ਵਿੱਚ ਤੇ ਉੱਥੇ ਪਹੁੰਚ ਕੇ ਤੁਹਾਨੂੰ ਮਿਲਦੇ ਆ। ਤੇ ਨਾਲੇ ਸਮਾਨ ਵੀ ਘਰੇ ਜਾ ਕੇ ਵਿਖਾਵਾਂਗੇ। ਬੜਾ ਟ੍ਰੈਫਿਕ ਹੀ, ਤਾਂ ਕਰਕੇ ਤੁਹਾਨੂੰ ਵਿਖਾਇਆ ਨਹੀਂ ਹੈਗਾ। ਹੁਣ ਆਪਾਂ ਰਸਤੇ 'ਚ ਆ, ਉੱਥੇ ਪਹੁੰਚ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਓਕੇ ਜੀ, ਮਿਲਦੇ ਆ ਥੋੜੀ ਦੇਰ 'ਚ। ਲੋ ਗਾਇਜ਼, ਆਪਾਂ ਆ ਗਏ ਹੁਣ ਜੂਡੀਓ 'ਚ। ਚਲੋ ਗਾਇਜ਼, ਜੂਡੀਓ ਬੰਦ ਆ, ਸਿਕਿਉਰਿਟੀ ਗਾਰਡ ਨੇ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ ਕਿ ਜੂਡੀਓ ਬੰਦ ਹੈਗਾ, ਤੁਸੀਂ ਹੋਰ ਕਿਤੇ ਉਹ ਵੇਖ ਲਓ, ਕੋਈ ਉਹਦਾ ਕੰਮ ਹੁੰਦਾ ਪਿਆ ਵਾ ਅੰਦਰ। ਹੁਣ ਗਾਇਜ਼ ਅਸੀਂ ਜਾਣੇ ਆ ਕਿਤੇ ਹੋਰ ਕਿਤੇ, ਹੁਣ ਦੇਖਦੇ ਹਾਂ ਹੁਣ ਕਿੱਥੋਂ ਲੈਣੇ ਆ। ਗਾਇਜ਼ ਅਸੀਂ ਹੁਣ ਵੇਖੋ, ਪਤਾ ਨਹੀਂ ਚੱਲਣ ਦਿਆ ਕਿੱਥੇ ਜਾਈਏ। ਹੁਣ ਗਾਇਜ਼ ਅਸੀਂ ਆ ਗਏ ਆ ਵਿਸ਼ਾਲ 'ਚ, ਹੋਰ ਕੋਈ ਆਪਸ਼ਨ ਨਹੀਂ ਹੈਗੀ ਤੇ ਹੁਣ ਵਿਸ਼ਾਲ 'ਚ ਹੀ ਆਉਣਾ ਸੀ। ਹੁਣ ਮਿਲਦੇ ਤੁਹਾਨੂੰ ਅੰਦਰ ਜਾ ਕੇ।
ਕੀ ਹਾਲ ਚਾਲ ਹੈ? ਤੇ ਆਪਾਂ ਆ ਗਏ ਹਾਂ ਜੀ ਬਾਜ਼ਾਰੋਂ, ਤੇ ਬਾਜ਼ਾਰੋਂ ਆਪਾਂ ਫਰੈਸ਼ ਫਰੁਸ਼ ਹੋ ਗਏ ਹਾਂ। ਤੇ ਤੁਹਾਨੂੰ ਦੱਸਿਆ ਨਾ ਮੈਡਮ ਨੇ ਕਿ ਉਹ ਲਿਆਈ ਆ ਜੀ ਡਰੈਸ ਦੋ, ਤੇ ਦੋ ਮੇਰੀਆਂ ਟੀ-ਸ਼ਰਟਾਂ, ਤੇ ਇੱਕ ਮੈਡਮ ਨੇ ਫਿਟਿੰਗ ਕਰਨ ਲਈ ਦਿੱਤਾ ਕਿਉਂਕਿ ਉਹ ਜ਼ਿਆਦਾ ਖੁੱਲ੍ਹਾ ਸੀ। ਉਹ ਲਾਗੇ ਘਰ ਦੇ ਲਾਗੇ ਰਿਹਾਇਸ਼ ਉਹਨਾਂ ਨੇ ਘਰ ਦਿੱਤਾ ਵਾ। ਤੇ ਇੱਕ ਕੋਟ ਪੈਂਟ ਉਹਦਾ ਦਿਖਾਵਾਂਗੇ ਤੇ ਆਪਣੀਆਂ ਦੋ ਟੀ-ਸ਼ਰਟਾਂ ਦਿਖਾਵਾਂਗੇ। ਤੇ ਆਇਓ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਕਿਹੜੀ ਕਿਹੜੇ ਲਿਆਈ ਆ ਮੈਡਮ। ਤੇ ਗਾਇਸ ਆ ਮੈਡਮ ਨੇ ਲਿਆਂਦਾ, ਇਹਦੇ ਨਾਲ ਦਾ ਸੇਮ ਹੀ ਕਲਰ ਨਹੀਂ ਆ, ਮਤਲਬ ਕਿ ਉਹ ਲਾਈਟ ਜਿਹਾ ਵਾ, ਡੱਬੀਆਂ ਡੱਬੀਆਂ ਅਲੱਗ ਸ਼ੇਡ ਆ। ਤੇ ਗਾਇਸ ਆ ਆਪਣੀਆਂ ਦੋ ਟੀ-ਸ਼ਰਟਾਂ ਇੱਕੋ ਕਲਰ ਦੇ ਆ, ਮਤਲਬ ਕਿ ਇੱਕੋ ਜਿਹਾ ਡਿਜ਼ਾਈਨ ਆ, ਉਹ ਕਲਰ ਹੋਰ ਆ, ਉਹ ਕਲਰ ਹੋਰ ਆ, ਠੀਕ ਹੈ ਜੀ। ਤੇ ਮੈਡਮ ਨੇ ਲਿਆਂਦੀਆਂ ਦੋ ਤੇ ਆਪਾਂ ਵੀ ਦੋ ਲਿਆਂਦੇ ਆ। ਬੱਚਿਆਂ ਦੇ ਆਪਾਂ ਨੂੰ ਮਿਲੇ ਨਹੀਂ, ਬੱਚਿਆਂ ਦੇ ਲਿਆਵਾਂਗੇ ਆਪਾਂ ਚੱਲਦਾ ਪਿਆ ਸੀ ਉਹਨਾਂ ਦੇ ਕੰਮ, ਇਸ ਕਰਕੇ ਬੰਦ ਹੀ, ਕਿਉਂਕਿ ਗਾਰਡ ਕਹਿੰਦਾ ਕਿ ਭਾਜੀ ਬੰਦ ਕੀਤਾ ਹੋਇਆ ਵਾ ਤੇ ਤੁਸੀਂ ਹੋਰ ਕਿਤੇ ਵੇਖ ਲਓ। ਤੇ ਆਪਾਂ ਗਏ ਹਾਂ ਵਿਸ਼ਾਲ ਦੇ, ਵਿਸ਼ਾਲ ਦੇ ਵਿੱਚੋਂ ਵੀ ਆਪਾਂ ਨੂੰ ਕੋਈ ਪਸੰਦ ਨਹੀਂ ਆਇਆ। ਫਿਰ ਆਪਾਂ ਆ ਗਏ ਜੀ ਘਰ, ਤੇ ਘਰ ਸਿਰਫ ਆਪਣੇ ਤੇ ਵਾਈਫ ਦੇ ਲਿਆਂਦੇ ਆ ਦੋ ਕੱਪੜੇ, ਤੇ ਦੋ ਹੀ ਉਹਨੇ ਲਏ, ਦੋ ਹੀ ਟੀ-ਸ਼ਰਟਾਂ ਮੈਂ ਲਈਆਂ। ਤੇ ਬੱਚਿਆਂ ਦੇ ਆਪਾਂ ਫਿਰ ਕਿਤੇ ਲੈ ਲਾਂਗੇ, ਕਿਉਂਕਿ ਬੱਚਿਆਂ ਦੇ ਥੋੜ੍ਹਾ ਦੇਰ ਹੀ ਹੋਇਆ ਆਪਾਂ ਕੱਪੜੇ ਲਏ ਨੂੰ, ਤੇ ਨਾ ਹੋਏਗਾ ਕੱਲ੍ਹ ਪਰਸੋਂ ਵੇਖ ਲਾਂਗੇ, ਨਹੀਂ ਤੇ ਫਿਰ ਜਾ।
ਕੋਠੇ ਤੇ ਆ ਗਏ ਆ ਤੇ ਸਮਾਨ ਰੱਖਣੇ ਆ।
ਸਾਥੀ, ਅੱਜ ਚੌਥਾ ਦਿਨ ਸਾਡਾ ਸਫਾਈ ਦਾ।
ਹਫਤਾ ਹੀ ਹੋ ਗਿਆ ਮਿਸਤਰੀਆਂ ਨੂੰ ਲੱਗਿਆਂ ਨੂੰ, ਤੇ ਨਹੀਂ ਜ਼ਿਆਦਾ ਦਿਨ ਹੀ ਹੋ ਗਏ ਆ। ਤੇ ਹੁਣ ਉਹ ਹਟ ਗਏ ਆ ਤੇ ਸਮਾਨ ਦੇ ਸਾਂਭਣ ਨਾਲ ਨਾਲ। ਆ ਵੇਖੋ, ਕੁਝ ਖਲਾਰਾ ਸਾਂਭਿਆ, ਕੁਝ ਲੈ ਕੇ ਜਾਂਦੇ ਆ ਤੇ ਕੁਝ ਆ ਪਿਆ ਹੈ।
ਥੱਲੇ ਵਾਲਾ ਵੀ ਹੈਗਾ ਏਰੀਆ ਦਿਖਾਈ।
ਸੋ ਵੇਖੋ, ਸਾਰਾ ਥੱਲੇ ਸੁੱਟਿਆ ਹੈ ਤੇ ਕੁਝ ਅੰਦਰ ਗਾਇਸ, ਕੁਝ ਉਹ ਰੱਖਿਆ ਹੈ।
ਗਾਇਸ, ਗਰਮੀ ਬੜੀ ਆ ਤੇ ਸਮਾਨ ਇੱਥੋਂ ਚੁੱਕ ਕੇ ਇੱਥੇ ਰੱਖਿਆ, ਉੱਥੇ ਚੁੱਕ ਕੇ ਫੇਰ ਅੰਦਰ ਜਾਣਾ। ਤੇ ਆ ਗਾਇਸ, ਇੰਨਾ ਢੇਰ ਸਾਡੇ ਕੱਪੜਿਆਂ ਦਾ ਹੀ ਆ ਇਕੱਲਾ, ਤੇ ਅੱਧਾ ਗਾ ਢੇਰ ਲੱਗਾ। ਅੱਜ ਚੌਥਾ ਪੰਜਵਾਂ ਦਿਨ ਆ ਸਾਨੂੰ ਸਫਾਈ ਕਰਦੇ ਕਰਦੇ ਘਰ ਦੀ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਪਸੀਨਾ ਤੁਸੀਂ ਵੇਖ ਹੀ ਲਿਆ ਹੋਗਾ ਮੇਰਾ। ਤੇ ਕੋਠੇ ਤੋਂ ਲਿਆਉਂਦੇ ਆ, ਇੱਥੇ ਢੇਰ ਲਾਈ ਜਾਂਦੇ ਆ, ਇੱਥੋਂ ਫੇਰ ਉਹ ਸ਼ਿਫਟ ਕਰਾਂਗੇ ਅੰਦਰ, ਕਿਉਂਕਿ ਬੇਟੀ ਸੁੱਤੀ ਹੋਈ ਆ। ਤੇ ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ, ਬਣੇ ਰਹੋ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਮਿਲਦੇ ਆ ਥੋੜੀ ਦੇਰ ਬਾਅਦ।
ਬੈਕ ਟੂ ਵਲੌਗ। ਤੇ ਸਮਾਨ ਉੱਪਰੋਂ ਸਾਰਾ ਲੈ ਆਏ ਆ ਤੇ ਉੱਥੇ ਢੇਰ ਲਾ ਦਿੱਤਾ ਵਾ ਬੈੱਡ ਤੇ, ਹੁਣ ਸਵੇਰੇ ਰੱਖਾਂਗੇ।
ਹਾਏ। ਵਧਣੀ ਕੀ ਆ, ਉਹ ਪੱਟੀ ਵੀ ਕਰਾ ਕੇ ਲਿਆਂਦੀ ਆ, ਤੁਰਿਆ ਨਹੀਂ ਜਾਂਦਾ।
ਬਣਾ ਲਓ।
ਦਵਾਈ ਉੱਥੇ ਛੱਡ ਕੇ ਮੈਂ ਉਹਨਾਂ ਦੇ।
Hello guys, back to vlog. ਹੁਣ ਆਪਾਂ ਥਾਂ ਆ ਗਏ ਆ ਤੇ ਉੱਪਰ ਦਾ ਸਾਰਾ ਕੰਮ ਨਿਬੇੜ ਆਏ ਆ।
ਲੱਗਦੀ ਇੱਕਦਮ ਹੀ ਪਈ ਆ। ਆ ਵੀਰਵਾਰ ਦੇ ਦਿਨ ਨਹਾ ਕੇ ਤੇ ਇੱਥੇ ਬੈਠੀ, ਪਤਾ ਨਹੀਂ ਲੱਗਾ ਚੂਲੇ ਨੂੰ ਵੀ ਹਿੱਲਦਾ ਨਹੀਂ, ਚੁੱਕ ਹੀ ਪੈ ਗਈ।
ਤੇ ਉਹ ਲੱਗਾ ਜੀ ਢੇਰ।
ਤੇ ਹੁਣ ਲੱਗੇ ਆਪਾਂ ਖਾਣਾ ਖਾਣ। ਤੇ ਖਾਣੇ ਦੇ ਵਿੱਚ ਅੱਜ ਬਣਾਈ ਆਲੂ ਦੀ ਸਬਜ਼ੀ ਨਾਲ ਰਾਈਸ,
ਹੋਰ ਆਈ।
ਫੇਰ ਨਹੀਂ ਆ।
ਆਲੂ ਦੀ ਸਬਜ਼ੀ, ਉਹ ਫੁਲਕੇ। ਤੇ ਹੁਣ ਆਪਾਂ ਸਾਰਿਆਂ ਨੇ
ਲੋ ਗਾਇਸ, ਤੇ ਆਪਾਂ ਖਾ ਚੁੱਕੇ ਹਾਂ ਜੀ ਖਾਣਾ। ਖਾਣੇ ਦੇ ਵਿੱਚ ਤੁਹਾਨੂੰ ਦੱਸਿਆ ਕਿ ਆਲੂਆਂ ਦੀ ਸਬਜ਼ੀ ਤੇ ਰਾਈਸ ਨਾਲ ਰੋਟੀ ਸੀ, ਤੇ ਸਾਰੀ ਫੈਮਿਲੀ ਦਾ ਖਾਣਾ ਖਾ ਲਿਆ। ਹੁਣ ਆ ਰਿਹਾ ਹੈ ਆਪਣੇ ਕੋਲ ਆਰਵ, ਤੇ ਮਿਲਦੇ ਆ ਜਦੋਂ ਤੁਹਾਨੂੰ ਆਰਵ ਆਏਗਾ, ਤੇ ਆਰਵ ਆਏਗਾ ਉਦੋਂ ਤੁਹਾਨੂੰ ਮਿਲਦੇ ਆ। Bye bye.
ਗਾਇਸ, ਤੇ ਸਮਾਨ ਸਮੂਨ ਸਾਰਾ ਰੱਖ ਲਿਆ, ਮਤਲਬ ਕਿ ਨੀਚੇ ਰੱਖ ਲਿਆ। ਤੇ ਅੱਬੂ ਵੀ ਥੱਕ ਗਿਆ ਅੱਜ, ਮੈਂ ਵੀ ਥੱਕ ਗਿਆ, ਘਰ ਦੇ ਵੀ ਥੱਕ ਗਏ ਸਾਰੇ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਆਪਾਂ ਨੈਕਸਟ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਾਂ ਇੱਥੋਂ ਕਲੋਜ਼ ਕਰਦੇ ਹਾਂ ਤੇ ਕਿਉਂਕਿ 10 ਵੱਜ ਚੁੱਕੇ ਆ। ਤੇ ਕੱਲ੍ਹ ਮਿਲਾਂਗੇ ਆਪਾਂ ਤੁਹਾਨੂੰ ਰਾਜਾ ਸਾਂਸੀ, ਉੱਥੇ ਜਾਣਾ ਬੱਬੂ ਦੇ ਨਾਨਕੇ ਨਾਨੀ ਕੋਲ। ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨੈਕਸਟ ਅਗਲੇ ਬਲੌਗ ਦੇ ਵਿੱਚ। ਤਬ ਤੱਕ ਲਈ
ਲਾਈਕ ਕਰੋ,
ਸ਼ੇਅਰ ਕਰੋ, ਕਮੈਂਟ ਕਰੋ ਤੇ ਮਿਲਦੇ ਆ ਤੁਹਾਨੂੰ
ਆਪਣੀ ਵੀਡੀਓ ਦੇ ਅੰਦਰ।
ਠੀਕ।